ਕਿੰਸ ਕੀਤੀ ਜਾ ਰਹੀ ਹੈ ਇਹ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਵਿਰੁੱਧ ਵਿੱਡੀ ਮੁਹਿੰਮ ਦੇ ਤਹਿਤ ਜੋ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਹੈ ਉਹਦੀ ਫ੍ਰੀਜ਼ ਕੀਤੀ ਜਾ ਰਹੀ ਹੈ 2023 ਦੇ ਵਿੱਚ तकरीबन 13 ਕਰੋੜ ਦੇ ਜਿਹੜੀ ਪ੍ਰਾਪਰਟੀ ਹੈ ਉਹ ਨਸ਼ਾ ਤਸਕਰਾਂ ਦੀ ਫ੍ਰੀਜ਼ ਕਰਵਾਈ ਗਈ ਸੀ 2024 ਦੇ ਵਿੱਚ ਜਿਹੜੀ ਇਹ ਨਸ਼ੇ ਤਸਕਰਾਂ ਦੀ ਪ੍ਰੋਪਰਟੀ ਹੈ ਇਹ 46 ਕਰੋੜ ਦੇ ਕਰੀਬ ਜਿਹੜੀ ਹੈ ਹੁਣ ਤੱਕ ਫ੍ਰੀਜ਼ ਕਰਾਈ ਜਾ ਚੁੱਕੀ ਹੈ ਹੈਪੀ ਜੱਟ ਅਤੇ ਉਹਦੇ ਐਸੋਸੀਏਟਸ ਜਿਹੜੇ ਕਿ ਇੱਕ ਐਫ ਆਈ ਆਰ ਨੰਬਰ 101 59 2023 ਦੀ ਹੈ ਉਸ ਦੇ ਵਿੱਚ ਇਹ ਇੱਕ ਪ੍ਰੋਪਰਟੀ ਜੋ ਹੈ ਆਈਡੈਂਟੀਫਾਈ ਕਰਕੇ ਉਹਦੇ ਫ੍ਰੀਜ਼ਿੰਗ ਆਰਡਰ ਪ੍ਰਾਪਤ ਕੀਤੇ ਗਏ ਹਨ ਇਹ ਸਾਰੀ ਦੀ ਸਾਰੀ ਜਿਹੜੀ ਪ੍ਰੋਪਰਟੀ ਹੈ ਇਹ ਚਾਰ ਚਾਰ ਪ੍ਰਾਪਰਟੀ ਨੇ ਜੋ ਆਈਡੈਂਟੀਫਾਈ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜੀਆਂ ਗਈਆਂ ਸਨ ਇਹਦੇ ਵਿੱਚ ਜੋ ਤਿੰਨ ਤੁਸੀਂ ਸਾਈਟਸ ਦੇਖੋਗੇ ਪ੍ਰਾਪਰਟੀ ਦੀਆਂ ਉਹ ਯੂਪੀ ਦੇ ਵਿੱਚ ਹੈ ਜਿਹਦੇ ਵਿੱਚ 11 ਏਕੜ ਇੱਕ ਜਗ੍ਹਾ ਅ 5 ਕਰੀਬਨ 5 ਏਕੜ ਦੂਜੀ ਜਗ੍ਹਾ ਤੇ ਇੱਕ 13 ਏਕੜ ਇਹ ਵੀ ਯੂਪੀ ਦੀ ਇੱਕ ਤੀਜੀ ਜਗ੍ਹਾ ਦੇ ਵਿੱਚ ਸਥਿਤ ਹੈਗੀ ਹੈ ਇਸ ਤੋਂ ਇਲਾਵਾ ਇੱਕ ਬੈਂਕ ਅਕਾਊਂਟ ਹੈ ਉਹ ਵੀ ਫ੍ਰੀਜ਼ ਕੀਤਾ ਗਿਆ ਹੈ ਜਿਦੇ ਵਿੱਚ ਕਰੀਬਨ 3.5 ਲੱਖ ਰੁਪਏ ਜਿਹੜੇ ਹੈ ਉਹ ਜਮ੍ਹਾ ਹੋਏ ਸਨ ਤੇ ਅੱਜ ਦੀ ਜਿਹੜੀ ਇਹ ਫ੍ਰੀਜ਼ਿੰਗ ਆਰਡਰ ਹੈ ਜੋ ਕਿ ਕਨਫਰਮੇਸ਼ਨ ਸਾਨੂੰ ਮਿਲੀ ਹੈ ਉਸ ਦੀ ਜੋ ਵੈਲਿਊ ਹੈ ਉਹ 6 ਕਰੋੜ 28 ਲੱਖ 50 ਹਜ਼ਾਰ 339 ਰੁਪਏ ਬਣਦੀ ਹੈ ਕਾਨਫਰੰਸ ਕੀਤੀ ਜਾ ਰਹੀ ਹੈ ਇਹ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਵਿਰੁੱਧ ਵੱਡੀ ਮੁਹਿੰਮ ਦੇ ਤਹਿਤ ਜੋ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਹੈ ਉਹਦੀ ਫ੍ਰੀਜ਼ ਕੀਤੀ ਜਾ ਰਹੀ ਹੈ ਫ੍ਰੀਜ਼ਿੰਗ ਦੇ ਤਹਿਤ ਹੀ ਇਹ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਪਿਛਲੇ ਕਾਫੀ ਸਮੇ ਤੋਂ ਇਸ ਸੰਬੰਧੀ ਜਿਹੜੀ ਹੈ ਇੱਕ ਵੱਡੀ ਮੁਹਿੰਮ ਚਲਾਈ ਗਈ ਹੈ ਇਸੇ ਦੇ ਤਹਿਤ ਹੀ 2023 ਦੇ ਵਿੱਚ ਕਰੀਬਨ 13 ਕਰੋੜ ਦੇ ਜਿਹੜੀ ਪ੍ਰਾਪਰਟੀ ਹੈ ਉਹ ਨਸ਼ਾ ਤਸਕਰਾਂ ਦੀ ਉਹ ਫ੍ਰੀਜ਼ ਕਰਵਾਈ ਗਈ ਸੀ 2024 ਦੇ ਵਿੱਚ ਜਿਹੜੀ ਇਹ ਨਸ਼ੇ ਤਸਕਰਾਂ ਦੀ ਪ੍ਰਾਪਰਟੀ ਹੈ ਇਹ 46 ਕਰੋੜ ਦੇ ਕਰੀਬਨ ਜਿਹੜੀ ਹੈ ਹੁਣ ਤੱਕ ਫ੍ਰੀਜ਼ ਕਰਾਈ ਜਾ ਚੁੱਕੀ ਹੈ ਅੱਜ ਜੋ ਇਹ ਪ੍ਰੈਸ ਕਾਨਫਰੰਸ ਹੈ ਉਹ ਜਿਹੜੇ ਇਹ ਆਰਡਰ ਆਏ ਨੇ ਕੰਪੀਟੈਂਟ ਅਥਾਰਟੀ ਵੱਲੋਂ ਹੈਪੀ ਜੱਟ ਅਤੇ ਉਹਦੇ ਐਸੋਸੀਏਟਸ ਜਿਹੜੇ ਕਿ ਇੱਕ ਐਫ ਆਈ ਆਰ ਨੰਬਰ 101 59 2023 ਦੀ ਹੈ ਉਸ ਦੇ ਵਿੱਚ ਇਹ ਪ੍ਰੋਪਰਟੀ ਜੋ ਹੈ ਆਇਡੈਂਟੀਫਾਈ ਕਰਕੇ ਉਸ ਦੇ ਫ੍ਰੀਜ਼ਿੰਗ ਆਰਡਰ ਪ੍ਰਾਪਤ ਕੀਤੇ ਗਏ ਹਨ ਅਤੇ ਉਹ ਐਗਜ਼ੀਕਿਊਟ ਕੀਤੇ ਗਏ ਹਨ ਉਸ ਸੰਬੰਧੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਇਹ ਸਾਰੀ ਦਸਾਰੀ ਜਿਹੜੀ ਪ੍ਰੋਪਰਟੀ ਹੈ ਇਹ ਚਾਰ ਚਾਰ ਪ੍ਰੋਪਰਟੀ ਨੇ ਜੋ ਆਇਡੈਂਟੀਫਾਈ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜੀਆਂ ਗਈਆਂ ਸਨ ਇਹਦੇ ਵਿੱਚ ਜੋ ਤਿੰਨ ਤੁਸੀਂ ਸਾਈਟਸ ਦੇਖੋਗੇ ਪ੍ਰੋਪਰਟੀ ਦੀਆਂ ਉਹ ਯੂਪੀ ਦੇ ਵਿੱਚ ਹੈ ਜਿਦੇ ਵਿੱਚ 11 ਏਕੜ ਇੱਕ ਜਗ੍ਹਾ ਅ 5 ਕਰੀਬਨ 5 ਏਕੜ ਦੂਜੀ ਜਗ੍ਹਾ ਤੇ ਇੱਕ 13 ਏਕੜ ਇਹ ਵੀ ਯੂਪੀ ਦੀ ਇੱਕ ਤੀਜੀ ਜਗ੍ਹਾ ਦੇ ਵਿੱਚ ਅ ਸਥਿਤ ਹੈਗੀ ਹੈ ਇਸ ਤੋਂ ਇਲਾਵਾ ਇੱਕ ਬੈਂਕ ਅਕਾਊਂਟ ਹੈ ਉਹ ਵੀ ਫ੍ਰੀਜ਼ ਕੀਤਾ ਗਿਆ ਹੈ ਜਿਦੇ ਵਿੱਚ ਕਰੀਬਨ 3.5 ਲੱਖ ਰੁਪਏ ਜਿਹੜੇ ਹੈ ਉਹ ਜਮਾ ਹੋਏ ਸਨ ਤੇ ਅੱਜ ਦੀ ਜਿਹੜੀ ਇਹ ਫ੍ਰੀਜ਼ਿੰਗ ਆਰਡਰ ਹੈ ਜੋ ਕਿ ਕਨਫਰਮੇਸ਼ਨ ਸਾਨੂੰ ਮਿਲੀ ਹੈ ਉਸ ਦੀ ਜੋ ਵੈਲਿਊ ਹੈ ਉਹ 6 ਕਰੋੜ 28 ਲੱਖ 50 ਹਜ਼ਾਰ 339 ਰੁਪਏ ਬਣਦੀ ਹੈ ਇਸ ਤੋਂ ਪਹਿਲਾਂ ਜਿਵੇਂ ਆਪ ਜੀ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਅਜੇਪਾਲ ਅਤੇ ਜਤਿਨ ਸਿੰਘ ਨਾਂ ਦੇ ਜਿਹੜੇ ਅਕਿਊਜ਼ ਸੀਗੇ ਐਫ ਆਈ ਆਰ ਨੰਬਰ 162 ਐਸਐਸ ਆਲ ਹੋਈ ਹੈ ਉਹਦੇ ਵਿੱਚ ਉਹਨਾਂ ਦੀ 37 ਕਰੋੜ ਦੀ ਜੋ ਪ੍ਰਾਪਰਟੀ ਹੈ ਉਹ ਫ੍ਰੀਜ਼ ਕੀਤੀ ਗਈ ਸੀ ਸੋ ਅੰਮ੍ਰਿਤਸਰ ਪੁਲਿਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜੋ ਇਹ ਮਹਿੰਮ ਵਢੀ ਗਈ ਹੈ ਉਸ ਦੇ ਤਹਿਤ ਹੁਣ ਤੱਕ 2024 ਦੇ ਵਿੱਚ ਕਰੀਬਨ 46 ਕਰੋੜ ਦੇ ਦੇ ਅਮਾਉਂਟ ਦੀ ਜੋ ਹੈ ਪ੍ਰਾਪਰਟੀ ਉਹ ਹੁਣ ਤੱਕ ਫ੍ਰੀਜ਼ ਕੀਤੀ ਜਾ ਚੁੱਕੀ ਹੈ ਤੇ ਇਹ ਜੋ ਮੁਹਿੰਮ ਹੈ ਇਹ ਅੱਗੇ ਇਸੇ ਤਰੀਕੇ ਨਾਲ ਜਾਰੀ ਰਹੇਗੀ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਜੋ ਵੀ ਅਕਿਊਜ਼ਡ ਫੜੇ ਜਾਂਦੇ ਹਨ ਉਹਨਾਂ ਦੀ ਪ੍ਰਾਪਰਟੀ ਜੋ ਹੈ ਐਂਡੀਪੀਐਸ ਐਕਟ 2000 ਦੇ ਤਹਿਤ 28 68 ਐਫ ਦੇ ਤਹਿਤ ਜੋ ਹੈ ਉਹ ਫ੍ਰੀਜ਼ ਕੀਤੀ ਜਾਂਦੇ ਪ੍ਰੋਵੀਜ਼ਨ ਨੇ ਇਸ ਲਈ ਜੋ ਵੀ ਹੈ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਮਿਨਿਸਟਰੀ ਆਫ ਫਾਈਨੈਂਸ ਡਿਪਾਰਟਮੈਂਟ ਆਫ ਰੈਵਨਿਊ ਦਿੱਲੀ ਨੂੰ ਭੇਜਿਆ ਜਾਂਦਾ ਹੈ ਜਿੱਥੇ ਉਹਨਾਂ ਵੱਲੋਂ ਇਸ ਇਹ ਜਿਹੜੀ ਪੂਰੀ ਪ੍ਰੋਸੈਸ ਹੈ ਉਹ ਸ਼ੁਰੂ ਕੀਤੀ ਜਾਂਦੀ ਹੈ ਈਵਨ ਅਕਿਊਜ਼ ਨੂੰ ਵੀ ਮੌਕਾ ਦਿੱਤਾ ਜਾਂਦਾ ਹੈ ਕਿ ਉਹ ਆਪਣਾ ਪੱਖ ਪੇਸ਼ ਕਰੇ ਉਸ ਤੋਂ ਬਾਅਦ ਜੋ ਆਰਡਰ ਕੀਤੇ ਜਾਂਦੇ ਹਨ ਉਹ ਪ੍ਰੋਪਰਟੀ ਫ੍ਰੀਜ਼ਿੰਗ ਦੇ ਜਿਹੜੇ ਹਨ ਜੋ ਹੈ ਉਹ ਕਰਕੇ ਕੰਪੀਟੈਂਟ ਅਥਾਰਟੀ ਵੱਲੋਂ ਕਨਸਰਨਡ ਪੁਲਿਸ ਸਟੇਸ਼ਨ ਨੂੰ ਉਸ ਦੀ ਐਗਜ਼ੀਕਿਊਸ਼ਨ ਵਾਸਤੇ ਭੇਜੇ ਜਾਂਦੇ ਹਨ ਇਸ ਦੇ ਤਹਿਤ ਹੀ ਆਜ਼ਦੀ ਉਹ ਪ੍ਰਾਪਰਟੀ ਫ੍ਰੀਜ਼ਿੰਗ ਦੇ ਆਰਡਰ ਨੇ ਉਹ ਕਨਫਰਮੇਸ਼ਨ ਦਿਓ ਮਿਲੇ ਨੇ ਤੇ ਇਹਨਾਂ ਦੇ ਜੋ ਵੀ ਜੋ ਵੀ ਆਰਡਰ ਸੀਗੇ ਉਹ ਅਸੀਂ ਉਹਨਾਂ ਦੇ ਕਨਸਰਨਡ ਜੋ ਪ੍ਰੈਮਿਸਸਿਸ ਨੇ ਜਿੱਥੇ ਐਡਰੈਸ ਉਹਨਾਂ ਦੇ ਪਰਮਨੈਂਟ ਐਡਰੈਸ ਰੈ residențial ਐਡਰੈਸ ਨੇ ਉੱਥੇ ਅਸੀਂ ਉਹ ਪੇਸਟ ਕਰਵਾ ਦਿੱਤੇ ਨੇ ਇਹ ਸਾਰੀ ਅਮਾਉਂਟ ਜਿਹੜੀ ਹੈ ਆਜ਼ਦੀ ਉਹ ਬਣਦੀ ਹੈ 6 ਕਰੋੜ 2850339 ਇਸੇ ਤਰੀਕੇ ਦੇ ਨਾਲ ਹੋਰ ਵੀ ਜਿਹੜੇ ਕੇਸਸ ਹੈਗੇ ਆ ਉਹਨਾਂ ਦੇ ਵਿੱਚ ਆਉਂਦੇ ਦਿਨਾਂ ਵਿੱਚ ਜਿਹੜੇ ਹੈ ਗੈਂਗਸਟਰ ਜੋ ਨਸ਼ੇ ਤਸਕਰ ਨੇ ਤੇ ਜਿਹੜਾ ਨੈਕਸਸ ਹੈਗਾ ਇਹਨਾਂ ਦੇ ਅਸੀਂ ਪ੍ਰਾਪਰਟੀ ਫ੍ਰੀਜ਼ਿੰਗ ਦੇ ਆਰਡਰ ਲਵਾਂਗੇ ਸਰ ਹੈਪੀ ਜਟ ਜਿਹੜੀ ਪੰਜਾਬ ਦੇ ਵਿੱਚ ਵੀ ਕੋਈ ਪ੍ਰਾਪਰਟੀ ਹੈਗੀ ਆ ਜੁੱਤੀ ਤੋਂ ਇਲਾਵਾ ਹੈਪੀ ਜਟ ਦੇ ਐਕਚੁਅਲੀ ਇਹਦੇ ਪੰਜਾਬ ਦੇ ਵਿੱਚ ਅਜੇ ਤੱਕ ਜਿਹੜਾ ਹੈਗਾ ਸਾਡੇ ਕੋਲ ਫ੍ਰੀਜ਼ਿੰਗ ਆਰਡਰ ਜੋ ਅਸੀਂ ਕਰਵਾਇਆ ਹੈ ਉਹਦੇ ਵਿੱਚ ਨਹੀਂ ਆਉਂਦੀ ਪਰ ਫਿਰ ਵੀ ਆਇਡੈਂਟੀਫਾਈ ਅਸੀਂ ਕਰ ਰਹੇ ਆ। ਸਰ ਹੈਪੀ ਕਰਦੇ ਜਿਹੜਾ ਹੈ ਇਹਨੂੰ ਤੁਸੀਂ ਡਰੱਗ ਸਮਗਲਰ ਵੀ ਮੰਨਦੇ ਜੇ ਔਰ ਗੈਂਗਸਟਰ ਵੀ ਮੰਨਦੇ ਜੀ ਕਿਤੇ ਕਿਤੇ ਮੈਂ ਜਿੱਦ ਤੁਸੀਂ ਇੱਕ ਤੇ ਐਫ ਆਈ ਆਰ ਤੇ ਦੱਸੀ ਆ ਇਹਨਾਂ ਦੱਸਿਓ ਕਿਤੇ ਕਿਤੇ ਭੂਗ ਕੋ ਪਿੱਛੇ ਸਮਝ ਕਾਫੀ ਨਾਮ ਆਇਆ ਹੈ ਇਹਦਾ ਜਿਹੜਾ ਹੈਪੀ ਜੈਟ ਹੈ ਇਹਦੀ ਇਹਦੀ ਕ੍ਰਿਮੀਨਲ ਬੈਕਗ੍ਰਾਉਂਡ ਦੀ ਜੇ ਅਸੀਂ ਗੱਲ ਕਰੀਏ ਤਾਂ ਕਰੀਬਨ 19 ਪਰਚੇ ਜੋ ਹੈਗੇ ਆ ਔਨ ਰਿਕਾਰਡ ਅੱਜ ਦੀ ਡੇਟ ਦੇ ਵਿੱਚ ਉਹ ਸਟੈਂਡ ਕਰਦੇ ਆ। ਤੇ 2020 ਦੇ ਵਿੱਚ ਇਹ ਜੇਲ੍ਹ ਤੋਂ ਬਾਹਰ ਆਇਆ ਉਸ ਤੋਂ ਬਾਅਦ ਮਿਸਿੰਗ ਹੈ ਤੇ ਇਹ ਵੀ ਹੈ ਸ਼ਾਇਦ ਇਹ ਵਿਦੇਸ਼ ਚਲਾ ਗਿਆ ਇਹ ਸਾਰੀ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਅਸੀਂ ਆਪਣੀ ਜਿਹੜੀ ਇਨਵੈਸਟੀਗੇਸ਼ਨ ਹੈ ਬੜੀ ਧੂੰਘਾਈ ਨਾਲ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ ਇਹ ਜੋ ਹੈ ਪਰਸਨਸ ਜੋ ਹੈ ਬਾਹਰ ਗਿਆ ਜੋ ਵੀ ਅਲੈਜ ਕੀਤਾ ਜਾਂਦਾ ਹੈ ਕਿ ਇਹ ਬਾਹਰ ਚਲਾ ਗਿਆ ਤੇ ਜਿਹੜੀ ਤੁਸੀਂ ਗੱਲ ਕਹੀ ਹੈ ਕ੍ਰਿਮੀਨਲ ਬੈਕਗਰਾਉਂਡ ਦੀ ਇਹ 19 ਪਰਚੇ ਆਪਣੇ ਆਪ ਦੇ ਵਿੱਚ ਦੱਸਦੇ ਹਾਂ ਕਿ ਇਹਦੀ ਜਿਹੜੀ ਕ੍ਰਿਮੀਨਲ ਬੈਕਗਰਾਉਂਡ ਹੈ ਤੇ ਜੋ ਇਹਦੀ ਕ੍ਰਿਮੀਨਲ ਐਕਟੀਵਿਟੀਆਂ ਨੇ ਉਹ ਡਰਗ ਤੋਂ ਲੈ ਕੇ ਲੜਾਈ ਝਗੜਾ ਇਸ ਤੋਂ ਬਾਅਦ ਜੋ ਹੈ ਗੈਂਗਸਟਰ ਬਾਅਦ ਜੋ ਹੈ ਕਰਾਸ ਬਾਰਡਰ ਸਮਗਲਿੰਗ ਸਾਰੇ ਦੇ ਵਿੱਚ ਇਨਵੋਲਵਮੈਂਟ ਦੀ ਪਾਈ ਗਈ ਹੈ। ਫਿਰ ਇਹ ਜਿਹੜੇ ਜਿਹੜੇ ਹੁਣ ਤੁਸੀਂ ਕਹਿੰਦਾ ਦੂਸਰਾ ਕੇਸ 6 ਕਰੋੜ ਦੀ ਪ੍ਰੋਪਰਟੀ ਇੱਕ ਦਿਨ ਪਹਿਲਾਂ 70 ਕਰੋੜ ਦੀ ਮੈਂ ਇਹ ਸਮਝਣਾ ਚਾਹੁੰਦਾ ਤੁਹਾਡੇ ਹੱਥੋਂ ਕਿ ਅਚਾਨਕ ਕੀ ਕੀ ਤੁਸੀਂ ਉੱਥੇ ਆਪਣਾ ਕੇਸ ਸਟਰੋਂਗ ਤਰ੍ਹਾਂ ਨਾਲ ਕੰਪੀਟੈਂਟ ਅਥਾਰਟੀ ਕੋ ਰੱਖ ਪਾ ਰਹੇ ਹੋ ਜਾਂ ਪਹਿਲਾਂ ਕੋਈ ਕਿ ਪਹਿਲਾਂ ਦੇ ਕੇਸ ਗਏ ਸੀ ਕਿ ਕਿ ਉਹਨਾਂ ਨੇ ਹੁਣ ਜਿਹੜੇ ਤੁਹਾਨੂੰ ਰਿਜ਼ਲਟ ਦੇਣੇ ਚਾਹੀਦੇ ਨਸ਼ੇ ਦੇ ਵਿਰੁੱਧ ਜਿਹੜੀ ਇਹ ਮੁਹਿੰਮ ਵੱਡੀ ਹੈ ਅਸੀਂ ਆਪਣਾ 올 ਆਊਟ ਐਫਰਟ ਕਰ ਰਹੇ ਹਾਂ ਕੋਈ ਵੀ ਪ੍ਰੋਵੀਜ਼ਨ ਜੋ ਸਾਨੂੰ ਐਕਟ ਦੇ ਤਹਿਤ ਪਾਵਰ ਦਿੰਦਾ ਅਸੀਂ ਉਹਦੀ ਵਰਤੋਂ ਕਰਕੇ ਇਸ ਨਸ਼ੇ ਦਾ ਜੋ ਇਹ ਦਰਿਆ ਇਸ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਇਸ ਦੇ ਤਹਿਤ ਹੀ ਜਿਵੇਂ ਪਹਿਲਾਂ ਵੀ ਮੈਂ ਜ਼ਿਕਰ ਕੀਤਾ ਹੈ ਕਿ ਐਨਡੀਪੀਐਸ ਐਕਟ ਦੇ 68 ਐਫ ਪ੍ਰੋਵੀਜ਼ਨ ਦੇ ਤਹਿਤ ਜੋ ਹੈ ਕੰਪੀਟੈਂਟ ਅਥਾਰਟੀ ਨੂੰ ਇਹ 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 ਅਧਿਕਾਰ ਹੈ ਕਿ ਉਹ ਇਹ ਜਿਹੜਾ ਨਸ਼ਾ ਤਸਕਰ ਹੈ ਜੋ ਅਕਿਊਜ਼ਡ ਹੈ ਉਹਦੀ ਪ੍ਰਾਪਰਟੀ ਨੂੰ ਆਈਡੈਂਟੀਫਾਈ ਕਰਵਾ ਕੇ ਉਸ ਦੇ ਫ੍ਰੀਜ਼ਿੰਗ ਆਰਡਰ ਜੋ ਹੈ ਉਹ ਕਨਫਰਮ ਕਰ ਸਕਦੇ ਨੇ ਕਨਫਰਮੇਸ਼ਨ ਤੋਂ ਬਾਅਦ ਜੋ ਪ੍ਰਾਪਰਟੀ ਹੈ ਉਹ ਨਾ ਸੇਲ ਨਾ ਪਰਚੇਸ ਨਾ ਹੀ ਮੌਰਗੇਜ ਕੀਤੀ ਜਾ ਸਕਦੀ ਹੈ ਬਿਨਾ ਕੰਪੀਟੈਂਟ ਅਥਾਰਟੀ ਦੀ ਆਗਿਆ ਤੋਂ ਸੋ ਇਸ ਤਰੀਕੇ ਨਾਲ ਅਸੀਂ ਹਰੇਕ ਉਹ ਹਲਾ ਵਸੀਲਾ ਜਿਹੜਾ ਸਾਡੇ ਕੋਲ ਉਪਲਬਧ ਹੈ ਸੀ ਉਸ ਦੀ ਜੋ ਹੈ ਪੂਰੀ ਵਰਤੋਂ ਕਰਕੇ ਹਾਂ ਉਹ ਪੁੱਛ ਰਹੇ ਹੋ ਤੁਸੀਂ ਦੱਸ ਸਕੋ ਕਿ ਕਿਸ ਤਰ੍ਹਾਂ ਮਤਲਬ ਤੁਸੀਂ ਸਰਕਾਰ ਦੇ ਤੋਂ ਇਹਦੇ ਵਿੱਚ ਇਹ ਪੁਆਇੰਟ ਤੁਹਾਡਾ ਜਾਇਜ਼ ਹੈ ਜੀ ਕਈ ਵਾਰ ਜੋ ਹੈ ਥੋੜਾ ਇਹਦੇ ਵਿੱਚ ਜਿਹੜਾ ਹੈ ਕਮਿਊਨੀਕੇਸ਼ਨ ਦੇ ਵਿੱਚ ਜੋ ਹੈ ਕਾਫੀ ਡਿਲੇ ਹੋ ਜਾਂਦਾ ਹੈ ਪਰ ਕਿਉਂਕਿ ਜੋ ਪਰਸਨਲ ਤੌਰ ਤੇ ਜਦੋਂ ਤੁਸੀਂ ਗੱਲ ਕਰ ਲੈਂਦੇ ਆ ਕੇਸਿਸ ਨੂੰ ਪਰਸੂ ਕਰ ਲੈਂਦੇ ਹੋ ਜਿਵੇਂ ਸਾਡੇ ਐਸਪੀਡੀ ਸਾਹਿਬ ਬੈਠੇ ਆ ਇਹਨਾਂ ਨੇ ਕਾਫੀ ਆਪਣੇ ਤੌਰ ਤੇ ਕੇਸਿਸ ਨੂੰ ਜੋ ਹੈ ਐਕਸਪੀਡਾਈਟ ਕਰਵਾਇਆ ਤੇ ਮੈਂ ਵੀ ਇੱਕ ਦੋ ਵਾਰ ਗੱਲ ਕੀਤੀ ਹੈ ਜਿੱਥੇ ਕੋਈ ਪ੍ਰੋਬਲਮ ਆਈ ਹੈ ਤੇ ਇਸ ਤਰੀਕੇ ਨਾਲ ਅਸੀਂ ਇਹਨਾਂ ਕੇਸਿਸ ਨੂੰ ਬੜਾ ਥੋੜੇ ਟਾਈਮ ਦੇ ਵਿੱਚ ਐਕਸਪੀਡਾਈਟ ਕਰਾਉਣ ਦੇ ਵਿੱਚ ਕਾਮਯਾਬ ਵੀ ਹੋਏ ਹਾਂ ਤੇ ਹੁਣ ਅੱਗੇ ਵੀ ਤੁਸੀਂ ਦੇਖੋਗੇ ਅਸੀਂ ਜਿਹੜੇ ਕੇਸਿਸ ਭੇਜੇ ਆ ਉਹ ਵੀ ਜਲਦੀ ਜਿਹੜੇ ਉਹਨਾਂ ਦੇ ਕਨਫਰਮੇਸ਼ਨ ਆਰਡਰਸ ਆ ਜਾਣਗੇ ਸਾਡੇ ਸਰ ਜੀਵੇਂ ਤੁਸੀਂ ਦੱਸਿਆ ਕਿ ਚਾਰ ਪ੍ਰੋਪਰਟੀ ਸੀ ਜਿੱਦੇ ਵਿੱਚੋਂ ਤਿੰਨ ਪ੍ਰੋਪਟੀਆਂ ਯੂਪੀ ਫ੍ਰੀਜ਼ ਕੀਤੀ ਹੈ ਫਿਰ ਚੌਥੀ ਪ੍ਰਾਪਰਟੀ ਦੇ ਬਾਰੇ ਜਿਹੜੀ ਚੌਥੀ ਪ੍ਰਾਪਰਟੀ ਹੈ ਉਹ ਇੱਕ ਮਿਸਸ ਦੀਪਿਕਾ ਨੇ ਉਹਨਾਂ ਦੇ ਨਾਂ ਤੇ ਇੱਕ ਅਕਾਊਂਟ ਹੈ ਜਿਹਦੇ ਵਿੱਚ 3.5 ਲੱਖ ਰੁਪਏ ਦੇ ਕਰੀਬਨ ਜਿਹੜੀ ਅਮਾਊਂਟ ਜਿਹੜੀ ਹੈ ਉਹ ਡਿਪੋਜ਼ਿਟ ਹੋਈ ਵੀ ਹੈ ਉਹ ਜਿਹੜਾ ਅਕਾਊਂਟ ਹੈ ਉਹ ਫ੍ਰੀਜ਼ ਕਰਵਾਇਆ ਗਿਆ ਹੈ ਸਰ ਇਸ ਤੋਂ ਹੋਰ ਵੀ ਗੈਂਗਸਟਰ ਤੁਸੀਂ ਕੁਝ ਸ਼ੇਅਰ ਕਰ ਸਕਦੇ ਕਿ ਉਹਦੇ ਸ਼ੇਅਰ ਕਰੋਗੇ ਜਦੋਂ ਉਹ ਜਨਮੀ ਆ ਨਹੀਂ ਗੈਂਗਸਟਰ ਹੈ ਨਹੀਂ ਨੇ ਬਿਲਕੁਲ ਜੀ ਸਾਡੇ ਪਾਈਪਲਾਈਨ ਦੇ ਵਿੱਚ ਹੈ ਅਸੀਂ ਜਿੰਨੇ ਵੀ ਪ੍ਰੋਪੋਜ਼ਲਸ ਤਿਆਰ ਕੀਤੇ ਆ ਆਲਮੋਸਟ ਜਿਹੜੇ ਹੈ ਉਹ ਅਸੀਂ ਕੰਪੀਟੈਂਟ ਅਥਾਰਟੀ ਨੂੰ ਭੇਜ ਰਹੇ ਆ ਸਾਈਡ ਬਾਈ ਸਾਈਡ ਜੋ ਹੋਰ ਵੀ ਸਾਡੇ ਕੋਲ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਜਿੰਨੇ ਵੀ ਇਸ ਤਰ੍ਹਾਂ ਦੇ ਕੇਸਸ ਆ ਰਹੇ ਸੀ ਉਹਨਾਂ ਦੇ ਵਿੱਚ ਪ੍ਰਾਪਰਟੀ ਆਈਡੈਂਟੀਫਿਕੇਸ਼ਨ ਦਾ ਕੰਮ ਸ਼ੁਰੂ ਕੀਤਾ ਹੋਇਆ ਤੇ ਜਲਦੀ ਅਸੀਂ ਉਹਨਾਂ ਦੇ ਜਿਹੜੇ ਪ੍ਰੋਪੋਜ਼ਲਸ ਹੈ ਉਹ ਕੰਪੀਟੈਂਟ ਅਥਾਰਟੀ ਨੂੰ ਭੇਜ ਵੀ ਰਹੇ ਆ ਤੇ ਕੁਝ ਪਹਿਲਾਂ ਵੀ ਭੇਜੇ ਜਾ ਚੁੱਕੇ ਆ ਉਹ ਵੀ ਐਕਸਪੀਡਾਈਟ ਕਰਵਾ ਰਹੇ ਆ ਤੇ ਜਲਦੀ ਜਿਹੜਾ ਹੈਗਾ ਹੋਰ ਕਨਫਰਮੇਸ਼ਨ ਆਰਡਰ ਵੀ ਸਾਡੇ ਕੋਲ ਮਿਲ ਜਾਣਗੇ 37 ਕਰੋੜ ਰੁਪਏ ਦੀ ਕੀਤੀ ਸੀ ਅਜੇ ਤੱਕ ਐਦਾਂ ਦੀ ਸਾਡੇ ਸਾਹਮਣੇ ਕੋਈ ਗੱਲ ਨਹੀਂ ਆਈ ਜੀ ਜੀ